ਅੱਜ ਲੋੜ ਹੈ ਭੈਣਾਂ ਨੂੰ, ਬਜ਼ੁਰਗ ਬੈਠੇ, ਨੌਜਵਾਨ ਬੱਚੇ, ਤੁਸੀਂ ਸਾਰੇ ਇਹਨਾਂ 3 ਰੋਜ਼ਾ ਸਮਾਗਮ ਦੇ ਵਿੱਚ ਹਾਜ਼ਰੀਆਂ ਭਰੀਆਂ ਨੇ, ਪਰ ਇੱਕ ਗੱਲ ਜ਼ਰੂਰ ਮੰਗ ਕੇ ਜਾਇਓ ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ, ਗੁਰੂ ਗ੍ਰੰਥ ਸਾਹਿਬ ਜੀ ਤੋਂ ਮੰਗਿਓ ਵੀ ਸਤਿਗੁਰੂ ਕਿਰਪਾ ਕਰੋ, ਮੰਗਉ ਦਾਨ ਠਾਕੁਰ ਨਾਮ, ਅਵਰ ਕਛੂ ਮੇਰੇ ਸੰਗ ਨਾ ਚਾਲੈ, ਮਿਲੈ ਕਿਰਪਾ ਗੁਣ ਗਾਮ। ਵੀ ਜੇ ਤੁਸੀਂ ਕਿਰਪਾ ਦੇ ਘਰ ਵਿੱਚ ਆਏ ਹੋ, ਜਿਵੇਂ ਭਾਈ ਦਾਨ ਸਿੰਘ ਦੀ ਝੋਲੀ ਸਿੱਖੀ ਦੀ ਦਾਤ ਪਾਈ, ਇਸੇ ਤਰ੍ਹਾਂ ਸਤਿਗੁਰੂ ਸਾਡੀ ਝੋਲੀ 'ਚ ਸਿੱਖੀ ਦੀ ਦਾਤ ਪਾ ਦਿਓ। ਭੈਣਾਂ ਨੂੰ ਬੇਨਤੀ ਹੈ ਕਿ ਤੁਹਾਡੇ ਤੋਂ ਇਹ ਸ਼ੁਰੂ ਹੋ ਜਾਣਾ ਸਾਰਾ ਕਾਰਜ। ਬਜ਼ੁਰਗਾਂ ਨੂੰ ਬੇਨਤੀ ਹੈ, ਇਹ ਤੁਹਾਡੇ ਤੋਂ ਸ਼ੁਰੂ ਹੋ ਜਾਣਾ। ਭੈਣਾਂ ਨੂੰ ਇਹ ਬੇਨਤੀ ਕਿ ਆਪਣੇ ਘਰ ਦੇ ਵਿੱਚ ਆਪਣਾ ਔਰਾ ਜਿਹੜਾ ਉਹਨੂੰ ਚੇਂਜ ਕਰੀਏ, ਉਹਨੂੰ ਬਦਲ ਲਈਏ। ਜਦੋਂ ਘਰ 'ਚ ਪ੍ਰਸ਼ਾਦਾ ਬਣਾਉਣਾ, ਭੈਣਾਂ ਰਸੋਈ ਵਿੱਚ ਜਪਜੀ ਸਾਹਿਬ ਦਾ ਪਾਠ ਕਰੋ, ਮੂਲ ਮੰਤਰ ਗੁਰ ਮੰਤਰ ਦਾ ਜਾਪ ਕਰੋ। ਜਦੋਂ ਪ੍ਰਸ਼ਾਦਾ ਛਕਣਾ ਉਦੋਂ ਵੀ ਅਕਾਲ ਪੁਰਖ ਪਰਮਾਤਮਾ ਨੂੰ ਯਾਦ ਕਰੋ ਤੇ ਫਿਰ ਉਹਦੇ ਸ਼ੁਕਰਾਨੇ 'ਚ ਅਰਦਾਸ ਕਰੋ, ਕਿਉਂਕਿ ਇਸ ਮਾਲਵੇ ਨੂੰ ਇਕੱਲੀ ਸਿੱਖੀ ਨਹੀਂ ਦਿੱਤੀ ਮਹਾਰਾਜ ਨੇ, ਸਾਨੂੰ ਜ਼ਮੀਨ ਜਾਇਦਾਦ, ਇਹ ਮਾਰੂਥਲ ਦੀ ਧਰਤੀ ਨੂੰ ਮਹਾਰਾਜ ਨੇ ਆਬਾਦ ਕਰਕੇ ਸਾਡਾ ਮਾਲਵਾ ਕਿਹਾ ਸੀ। ਤੇ ਸਤਿਗੁਰੂ ਦੇ ਬਚਨ ਜਦੋਂ ਪ੍ਰਸ਼ਾਦਾ ਛਕੋਗੇ ਯਾਦ ਕਰਿਆ ਕਰੋ, ਮਹਾਰਾਜ ਇਸ ਬੰਜਰ ਪਈ ਧਰਤੀ ਨੂੰ, ਮਾਰੂਥਲ ਦੀ ਧਰਤੀ ਨੂੰ ਕਲਗੀਆਂ ਵਾਲੇ ਨੇ ਕਿਵੇਂ ਆਬਾਦ ਕੀਤਾ। ਸਾਡਾ ਇਤਿਹਾਸ ਸਾਨੂੰ ਕਹਿੰਦਾ ਹੈ, ਮਹਾਰਾਜ ਨੇ ਕਿਹਾ ਸੀ, ਅਵਨੀ ਜੰਗਲ ਦੇਸ਼ ਕੀ ਬਹੁ ਅੰਨ ਉਪਾਵੈ। ਸਤਿਗੁਰੂ ਕਹਿੰਦੇ ਭਾਈ ਦਾਨ ਸਿੰਘ ਨੂੰ ਕਿਹਾ ਉਸ ਵੇਲੇ ਤੇ ਭਾਈ ਡੱਲੇ ਨੂੰ ਕਿਹਾ ਸੀ, ਡੱਲਿਆ ਚੇਤੇ ਰੱਖੀਂ, ਇਹ ਮਾਲਵੇ ਦੀ ਧਰਤੀ ਤੇ ਬਹੁਤ ਅਨਾਜ ਪੈਦਾ ਹੋਇਆ ਕਰੇਗਾ। ਅਗਲਾ ਬਚਨ ਕਿਹਾ ਸੀ, ਕਹਿੰਦੇ ਅਬ ਤੇ ਦੁੱਗਣੇ ਚੌਗਣੇ ਅੱਠ ਗੁਣੇ ਜਮਾਵੈ। ਕਲਗੀਆਂ ਵਾਲੇ ਕਹਿੰਦੇ ਭਾਈ ਡੱਲ ਸਿੰਘ ਜੀ, ਇਸ ਧਰਤੀ ਤੇ ਅੱਜ ਬੰਜਰ ਹੈ, ਮਾਰੂਥਲ ਹੈ, ਸਮਾਂ ਆਵੇਗਾ ਇਸ ਧਰਤੀ ਤੇ ਅੱਜ ਤੋਂ ਬਾਅਦ ਦੁੱਗਣੇ ਚੌਗਣੇ ਤੇ ਅੱਠ ਗੁਣਾ ਵੱਧ ਅਨਾਜ ਪੈਦਾ ਹੋਇਆ ਕਰੇਗਾ। ਇੱਥੇ ਹੀ ਬਸ ਨਹੀਂ, ਮਹਾਰਾਜ ਨੇ ਇਕੱਲੇ ਅਨਾਜ ਦੀ ਦਾਤ ਨਹੀਂ ਦਿੱਤੀ, ਫਿਰ ਸਾਡੇ ਇਸ ਮਾਲਵੇ ਨੂੰ ਸਾਨੂੰ ਆਪਣੇ ਕਲਾਵੇ ਵਿੱਚ ਆਪਣੇ ਗਲੇ ਦੇ ਨਾਲ ਲਾ ਕੇ ਸਤਿਗੁਰੂ ਨੇ ਕਿਹਾ ਸੀ, ਕਹਿਣ ਲੱਗੇ, ਹੋਏ ਹਮਾਰਾ ਮਾਲਵਾ ਜਿਤ ਕਿਤ ਬਿਦਤਾਵੈ। ਕਹਿੰਦੇ ਇਹ ਮੇਰਾ ਮਾਲਵਾ ਹੈ, ਮੇਰਾ ਅਨੰਦਪੁਰ ਨਹੀਂ ਕਿਹਾ ਮਹਾਰਾਜ ਨੇ, ਮੇਰਾ ਮਾਝਾ ਨਹੀਂ ਕਿਹਾ। ਮਾਲਵੇ ਨੂੰ ਮਹਾਰਾਜ ਨੇ ਏਡੀਆਂ ਵੱਡੀਆਂ ਬਖਸ਼ਿਸ਼ਾਂ ਕਰਕੇ ਕਿਹਾ, ਹੋਏ ਹਮਾਰਾ ਮਾਲਵਾ ਜਿਤ ਕਿਤ ਬਿਦਤਾਵੈ, ਇਹ ਮੇਰਾ ਮਾਲਵਾ ਦੁਨੀਆ ਭਰ ਵਿੱਚ ਪ੍ਰਸਿੱਧ ਹੋਵੇਗਾ। ਤੇ ਅਗਲਾ ਬਚਨ ਬੜਾ ਕਮਾਲ ਦਾ ਕੀਤਾ ਕਲਗੀਆਂ ਵਾਲੇ ਨੇ, ਕਹਿੰਦੇ ਉਪਜੈ ਸਿੰਘ ਸਹੰਸਰ ਹੀ ਮਲਵਈ ਕਹਾਵੈ। ਕਹਿੰਦੇ ਇਸ ਮਾਲਵੇ ਦੇ ਵਿੱਚੋਂ ਐਸੇ ਮਰਜੀਵੜੇ ਪੈਦਾ ਹੋਇਆ ਕਰਨਗੇ ਜਿਹੜੇ ਮਲਵਈ ਸਿੱਖ ਅਖਵਾਉਣਗੇ ਔਰ ਪੰਥ ਦੇ ਨਾਲ ਉਹ ਮੋਢਾ ਲਾ ਕੇ ਅੱਗੇ ਚੱਲਿਆ ਕਰਨਗੇ।
ਇਕੱਲੇ ਸਾਨੂੰ ਮਹਾਰਾਜ ਨੇ ਸਿੱਖੀ ਨਾਲ ਨਹੀਂ, ਸਾਨੂੰ ਪੰਥ ਦੇ ਨਾਲ ਸਾਨੂੰ ਸਤਿਗੁਰੂ ਨੇ ਇਹ ਜ਼ਮੀਨ ਜਾਇਦਾਦਾਂ ਦੇ ਕੇ ਸਾਨੂੰ ਨਵਾਜਿਆ ਹੈ। ਇਸ ਕਰਕੇ ਭੈਣਾਂ ਨੂੰ ਬੇਨਤੀ, ਜਦੋਂ ਘਰੇ ਪ੍ਰਸ਼ਾਦਾ ਬਣਾਉਣਾ, ਮੂਲ ਮੰਤਰ, ਗੁਰ ਮੰਤਰ।
ਮਨ ਕਾਇਮ ਕਰਕੇ ਅਗਲੇ ਸਾਲ ਫਿਰ ਹੋਰ ਅੰਮ੍ਰਿਤਧਾਰੀ ਹੋਵੋ। ਸਾਰਾ ਪਿੰਡ ਐ ਲੱਗੇ ਵੀ ਇੱਥੇ ਅੰਮ੍ਰਿਤਧਾਰੀ ਨੇ ਸਾਰੇ। ਇੱਕ ਮਾਹੌਲ ਬਣਾਓ ਆਪਣੇ ਨਗਰ ਦਾ, ਆਪਣੇ ਪਿੰਡ ਦਾ, ਪਿਆਰ ਰੱਖੋ ਇੱਕ ਆਪਸ ਵਿੱਚ।